ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sanjiv Kondal, water supply sanitation ਵਿਭਾਗ ਜਲੰਧਰ ਵਿੱਚ ਕੰਮ ਕਰਦਾ। ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ, ਪਹਿਲਾਂ ਤਾਂ ਅਸੀਂ ਸਟਰਗਲ ਕਰ ਰਹੇ ਸੀਗੇ 2011 ਤੋਂ ਪਹਿਲਾਂ, ਜਿਹੜੇ ਸਾਡੇ ਮਸਟਰੋਲ ਤੇ ਕਾਮੇ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਰੈਗੂਲਰ ਕਰਾਉਣ ਵਿੱਚ ਅਸੀਂ ਸੰਘਰਸ਼ ਕੀਤਾ। ਬਹੁਤ ਜ਼ਬਰਦਸਤ ਸੰਘਰਸ਼ ਸਾਰੀਆਂ ਜਥੇਬੰਦੀਆਂ ਵੱਲੋਂ ਕੀਤਾ ਗਿਆ, ਜਿਹਦੀ ਕਿ ਪ੍ਰਾਪਤੀ ਹੋਈ ਕਿ 2011 ਦੇ ਵਿੱਚ ਸਾਡੇ ਲਗਭਗ 95% ਜਿਹੜੇ ਆ ਮੁਲਾਜ਼ਮ ਰੈਗੂਲਰ ਹੋ ਗਏ ਸੀ। ਉਸ ਤੋਂ ਬਾਅਦ 'ਚ ਕੁਝ ਸਾਥੀ ਰਹਿ ਗਏ, ਉਹ 200 ਦੇ ਕਰੀਬ ਸਾਥੀ ਰਹਿ ਗਏ ਸੀ, ਜਿਹੜਾ ਕਿ ਫੇਰ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਗਿਆ ਤੇ 2017 ਦੇ ਵਿੱਚ ਉਹ ਸਾਥੀ ਰੈਗੂਲਰ ਹੋ ਗਏ। ਤੇ ਮੰਦਭਾਗੀ ਗੱਲ ਇਹ ਰਹੀ ਕਿ ਉਹਨਾਂ ਦੇ ਵਿੱਚੋਂ ਕੁਛ 30-40 ਸਾਥੀ ਇਹੋ ਜਿਹੇ ਸੀਗੇ ਜਿਹੜੇ ਕਿ 2017 'ਚ ਵੀ ਰੈਗੂਲਰ ਨਹੀਂ ਹੋ ਸਕੇ ਸੀ। ਅਸੀਂ ਸੰਘਰਸ਼ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਕਰ ਰਹੀਆਂ। ਮੈਂ ਇੱਕ ਅੱਜ ਕੱਲ੍ਹ ਜ਼ਮਾਨਾ ਹੈਗਾ ਸੋਸ਼ਲ ਮੀਡੀਆ ਦਾ, ਮੈਂ ਇਹ ਚਾਹੁੰਦਾ ਕਿ ਸਾਡੇ ਜਿੰਨੇ ਵੀ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਵਿੱਚ ਕੰਮ ਕਰਦੇ ਆ, ਫੀਲਡ ਕਾਮੇ, ਚਾਹੇ ਉਹ ਮਸਟਰੋਲ ਤੇ ਆ, ਚਾਹੇ ਇਨਲਿਸਟਮੈਂਟ ਤੇ ਆ, ਚਾਹੇ ਰੈਗੂਲਰ ਆ, ਕਿਉਂਕਿ ਸਾਡੀਆਂ ਮੁੱਖ ਮੰਗਾਂ ਹੁਣ ਇਹਨਾਂ ਦੇ ਨਾਲ ਹੀ ਸੰਬੰਧਿਤ ਹੈਗੀਆਂ। ਚਾਹੇ ਉਹ ਇਨਲਿਸਟਮੈਂਟ ਤੇ ਕੰਮ ਕਰ ਰਹੇ ਆ, ਉਹ ਵੀ ਪਿਛਲੇ 20-25 ਸਾਲ ਤੋਂ ਕਰ ਰਹੇ। ਮਸਟਰੋਲ ਵਾਲੇ ਕਾਮੇ ਸਾਡੇ ਉਹ 25-30 ਸਾਲ ਤੋਂ ਕੰਮ ਕਰ ਰਹੇ ਆ, ਉਹ ਵੀ ਹਜੇ ਤੱਕ ਰੈਗੂਲਰ ਨਹੀਂ ਹੋਏ। ਤੇ ਮੈਂ ਇਹ ਚਾਹੁੰਦਾ ਕਿ ਜਿਹੜੀ ਦੇਖੋ ਸਾਡੀਆਂ ਮੀਟਿੰਗਾਂ HOD, deputy director, ਮੰਤਰੀ ਲੈਵਲ ਤੱਕ ਹੋ ਜਾਂਦੀਆਂ, ਜਿਨ੍ਹਾਂ ਦੇ ਵਿੱਚ ਸਾਨੂੰ ਸਿਰਫ ਇੱਕ ਅਖਬਾਰਾਂ ਦੇ ਵਿੱਚ ਵਿਸ਼ਵਾਸ ਤੋਂ ਬਿਨਾਂ ਸਾਨੂੰ ਕੁਛ ਨਹੀਂ ਪ੍ਰਾਪਤ ਹੁੰਦਾ ਪਿਆ। ਇਹ ਮੇਰਾ ਆਪਣਾ ਨਿੱਜੀ ਤਜਰਬਾ ਆ ਕਿ ਬੜੀਆਂ ਮੀਟਿੰਗਾਂ ਦੇ ਵਿੱਚ ਮੈਂ ਵੀ ਪਾਰਟੀਸਪੇਟ ਕੀਤਾ ਆ, ਚਾਹੇ ਉਹ ਮੰਤਰੀ ਦੇ ਨਾਲ ਮੀਟਿੰਗ ਹੋਵੇ, ਚਾਹੇ HOD ਨਾਲ ਹੋਵੇ, ਚਾਹੇ ਡਿਪਟੀ ਡਾਇਰੈਕਟਰ, ਚਾਹੇ ਪ੍ਰਿੰਸੀਪਲ ਸੈਕਟਰੀ ਨਾਲ। ਉਹਨਾਂ ਦੇ ਵਿੱਚ ਸਿਰਫ ਤੇ ਸਿਰਫ ਵਿਸ਼ਵਾਸ ਤੋਂ ਬਿਨਾਂ ਕੁਛ ਨਹੀਂ ਮਿਲਦਾ। ਭਗਵੰਤ ਸਿੰਘ ਮਾਨ ਇਸ ਟਾਈਮ ਦੇ ਮੁੱਖ ਮੰਤਰੀ ਆ। ਮੈਂ ਇਹ ਚਾਹੁੰਦਾ ਕਿ ਸਾਡੇ ਜਿੰਨੇ ਫੀਲਡ ਕਾਮੇ ਆ, ਸਾਡੀਆਂ ਜੋ ਭਖਦੀਆਂ ਮੰਗਾਂ, ਕੋਈ ਜ਼ਿਆਦਾ ਮੰਗਾਂ ਨਹੀਂ, ਸਾਡੀਆਂ ਉਹੀ ਮੰਗਾਂ ਜਿਹੜੀਆਂ ਬਿਲਕੁਲ ਜਾਇਜ਼ ਆ, ਤੇ ਅਸੀਂ ਕਹਿੰਦੇ ਕਿ ਇਹ ਪਬਲਿਕ ਤੱਕ ਵੀ ਇਹ ਮੰਗਾਂ ਦਾ ਪਤਾ ਲੱਗੇ ਕਿ ਇਹ ਜਿਹੜੀ ਡਿਮਾਂਡ ਕਰ ਰਹੇ ਆ, ਇਹ ਕੋਈ ਗਲਤ ਡਿਮਾਂਡ ਨਹੀਂ ਕਰ ਰਹੇ, ਬਿਲਕੁਲ ਜਾਇਜ਼ ਡਿਮਾਂਡ ਕਰ ਰਹੇ ਆ, ਜਿਹਦੇ ਵਿੱਚ ਅਸੀਂ ਕੁਛ ਸਿਰਫ ਤੇ ਸਿਰਫ ਆਪਣਾ ਹੱਕ ਮੰਗ ਰਹੇ ਆ ਜੋ ਕਿ ਸਾਨੂੰ ਨਹੀਂ ਮਿਲ ਰਿਹਾ। ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਗੱਲ ਮੈਂ ਪਹਿਲੋਂ ਫਿਰ ਵੀ ਕਹਿੰਦਾ ਹਾਂ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਤੇ ਨਾ ਕਿਤੇ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਗੱਲ ਪਹੁੰਚੇ ਕਿ ਫੀਲਡ ਦੇ ਵਿੱਚ ਜਿਹੜੇ ਕਾਮੇ ਕਰ ਰਹੇ ਆ, ਜਿਨ੍ਹਾਂ ਵਿੱਚੋਂ ਸਾਡੇ 25, 30, 35 ਸਾਲ ਤੋਂ ਮਾਸਟਰ ਰੋਲ ਤੇ ਵਿਚਾਰੇ 30-35 ਕਾਮੇ ਰਹਿ ਗਏ ਸਾਰੇ ਪੰਜਾਬ ਦੇ ਵਿੱਚ। ਪਹਿਲੋਂ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਕਿ ਬਿਨਾਂ ਕਿਸੇ ਸ਼ਰਤ ਉਹਨਾਂ ਦੀਆਂ ਸੇਵਾਵਾਂ ਵੀ ਰੈਗੂਲਰ ਕੀਤੀਆਂ ਜਾਣ 2011 ਦੀ ਪਾਲਿਸੀ ਦੇ ਵਿੱਚ, ਉਹਨਾਂ ਨੂੰ ਵੀ ਵਨ ਟਾਈਮ ਸੈਟਲਮੈਂਟ ਦੇ ਵਿੱਚ, ਕਿਉਂਕਿ ਦੇਖੋ, ਕਿਸੇ ਮਹਿਕਮੇ ਨੂੰ ਆਪਣੀ ਜ਼ਿੰਦਗੀ ਦੇ 25-30 ਸਾਲ ਦੇਣੇ, ਉਹ ਤੋਂ ਬਾਅਦ 'ਚ ਉਹਨੂੰ ਉਹਦਾ ਆਪਣਾ ਹੱਕ ਨਹੀਂ ਮਿਲਣਾ, ਬਹੁਤ ਵੱਡੀ ਬੇਇਨਸਾਫੀ ਆ। ਉਹ ਇੰਨੇ ਲੰਬੇ ਸਮੇਂ ਤੋਂ ਮਹਿਕਮੇ 'ਚ ਕੰਮ ਸੇਵਾ ਨਿਭਾ ਰਿਹਾ। ਮਾਸਟਰ ਰੋਲ ਵਾਲੇ ਕਾਮਿਆਂ ਨੂੰ ਰੈਗੂਲਰ ਬਿਨਾਂ ਸ਼ਰਤ ਕੀਤਾ ਜਾਵੇ, ਕਿਉਂਕਿ ਉਹ ਤਾਂ ਐਜ਼ ਏ ਡੇਲੀ ਬੇਸ ਤੇ 25, 30, 35 ਸਾਲ ਤੋਂ ਕੰਮ ਕਰ ਰਹੇ ਆ। ਇਹ ਇੱਕ ਇਹ ਮੰਗ। ਦੂਸਰੀ, ਸਾਡੇ ਜਿਹੜੇ ਮਹਿਕਮੇ 'ਚ ਇਨਲਿਸਟਮੈਂਟ ਦੇ ਕਾਮੇ ਕਰ ਰਹੇ ਆ ਜਿਹੜੇ ਕਿ ਉਹ ਵੀ 20, 25 ਸਾਲ, 15 ਸਾਲ ਤੋਂ ਕੰਮ ਕਰ ਰਹੇ ਆ, ਉਹ ਅਸੀਂ ਇਹ ਵੀ ਬੇਨਤੀ ਕਰਦੇ ਆ ਭਗਵੰਤ ਸਿੰਘ ਮਾਨ ਤੱਕ ਕਿ ਇਹਨਾਂ ਨੂੰ ਵੀ ਕੋਈ ਨਾ ਕੋਈ ਪਾਲਿਸੀ ਇਹੋ ਜਿਹੀ ਬਣਾਈ ਜਾਵੇ ਜਿਹਦੇ ਵਿੱਚ ਇਨਲਿਸਟਮੈਂਟ ਵਾਲੇ ਕਾਮੇ ਵੀ ਕਵਰ ਹੋਣ ਅਤੇ ਉਹਨਾਂ ਨੂੰ ਵੀ ਮਹਿਕਮੇ ਦੇ ਵਿੱਚ ਰੈਗੂਲਰ ਕੀਤਾ ਜਾਵੇ, ਤਾਂ ਜੋ, ਕਿਉਂਕਿ ਜਿਸ ਬੰਦੇ ਨੇ 20-25 ਸਾਲ ਆਪਣੇ ਮਹਿਕਮੇ 'ਚ ਲਾਤੇ, ਉਹ ਕਿਸੇ ਹੋਰ ਮਹਿਕਮੇ 'ਚ ਤਾਂ ਕੰਮ ਕਰਨ ਯੋਗ ਰਿਹਾ ਨਹੀਂ, ਉਹ ਹੋਰ ਕੁਝ ਵੀ ਨਹੀਂ ਕਰ ਸਕਦਾ। ਉਹਦਾ ਬੁਢਾਪਾ ਕਿੱਦਾਂ ਸਿਕਿਉਰ ਹੋਊਗਾ? ਉਹਦੇ ਬੱਚੇ ਕਿੱਦਾਂ ਅੱਗੇ ਜਦੋਂ ਬੁਢਾਪੇ 'ਚ ਉਹਨਾਂ ਦਵਾਈਆਂ ਲੈਣੀਆਂ, ਕਿੱਥੋਂ ਲੈਣਗੀਆਂ? ਅਸੀਂ ਇਹੀ ਗੱਲ ਕਰਦੇ ਹਾਂ ਕਿ ਦੇਖੋ, ਜਿਹੜਾ ਬਣਦਾ ਹੱਕ ਆ ਉਹਨਾਂ ਨੂੰ ਦਿੱਤਾ ਜਾਵੇ। ਸਾਡੇ ਜਿਹੜੇ ਫੀਲਡ ਦੇ ਵਿੱਚ ਕੰਮ ਕਰਦੇ ਆ, ਰੈਗੂਲਰ ਕੰਮ ਹੈ ਜਿਹੜੇ 2011 ਚ ਹੋਏ, 2017 ਚ ਹੋਏ, ਮੈਂ 2011 ਦੀ ਗੱਲ ਕਰਦਾ, 2011 ਤੋਂ ਲੈ ਕੇ ਅੱਜ 25 ਸਾਲ ਚੜ੍ਹ ਗਿਆ, ਸਾਨੂੰ 14 ਸਾਲ ਹੋ ਗਏ ਰੈਗੂਲਰ ਹੋਇਆਂ ਨੂੰ। ਜਿਸ ਪੋਸਟ ਤੇ ਰੈਗੂਲਰ ਹੋਏ ਆ, ਉਸ ਪੋਸਟ ਤੇ ਹੀ ਅੱਜ ਵੀ ਕੰਮ ਕਰ ਰਹੇ ਆ। ਬੜੀ ਮੰਦਭਾਗੀ ਸਾਡੇ ਜਿਹੜੀ ਅਫਸਰਸ਼ਾਹੀ ਆ, ਜਿਹੜੀ ਉੱਪਰ ਬੈਠੀ ਆ, ਆਈਏਐਸ, ਆਈਪੀਐਸ ਅਧਿਕਾਰੀ ਜਿਹੜੇ ਕਾਨੂੰਨ ਬਣਾਉਂਦੇ ਆ, ਬੜੇ ਚਲਾਕ, ਇਹਨਾਂ ਨੇ ਇਹੋ ਜਿਹੇ ਕਾਨੂੰਨ ਬਣਾਏ ਜਿਹੜੇ ਕਿ ਮੇਰੇ ਖਿਆਲ 'ਚ ਜੇ ਅੱਜ ਵੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਮਣੇ ਇਹ ਗੱਲਾਂ ਦੀ ਡਿਸਕਸ਼ਨ ਹੋਵੇ ਤਾਂ ਉਹ ਚੱਕ ਕੇ ਪਰੇ ਮਾਰੇ ਰੂਲਾਂ ਨੂੰ ਕਿ ਇਹ ਤੁਸੀਂ ਕਿਹੋ ਜਿਹੇ ਰੂਲ ਬਣਾਉਣ ਡਏ ਆ, ਜਿਹਦੇ ਵਿੱਚ ਦੇਖੋ ਅੱਜ 14-14 ਸਾਲ ਤੋਂ ਉਸੀ ਪੋਸਟ ਤੇ ਕੰਮ ਕਰ ਰਹੇ ਆ। ਜੇ ਇੱਕ ਪ੍ਰਮੋਸ਼ਨ ਦਾ ਕੋਈ ਬਣਾਇਆ, ਉਹ ਦਰਜਾ 4 ਤੋਂ, ਜਿਹੜੇ ਕਿ ਵਿਚਾਰੇ ਅਨਕੁਆਲੀਫਾਈ ਬੰਦੇ ਆ ਦਰਜਾ 4 ਵਾਲੇ, ਉਹਨਾਂ ਨੂੰ ਦਰਜਾ 3 ਚ ਲਿਆਉਣ ਲਈ ਉਹ ਡਿਗਰੀ ਡਿਪਲੋਮੇ ਲੈਵਲ ਦਾ ਟੈਸਟ ਲਿਆ ਜਾਂਦਾ, ਜਿਹੜਾ ਕਿ ਇੰਜੀਨੀਅਰਿੰਗ ਕਾਲਜ ਥਾਪਰ ਵੱਲੋਂ ਤਿਆਰ ਕੀਤਾ ਗਿਆ ਪਟਿਆਲੇ ਤੋਂ। ਤੇ ਉਹ ਟੈਸਟ ਕਿੱਦਾਂ, ਮੈਂ ਤਾਂ ਇਹ ਸ਼ਰਤ ਦਾਅਵਾ ਕਰਦਾ ਕਿ ਉਹ ਟੈਸਟ ਮਹਿਕਮੇ 'ਚ ਕੰਮ ਕਰਦਾ ਜੇਈ ਵੀ ਕਲੀਅਰ ਕਰਕੇ ਦਿਖਾ ਦੇਵੇ। ਨਹੀਂ ਇੰਨਾ ਔਖਾ ਟੈਸਟ। ਦੇਖੋ, ਇੱਕ ਹੁਣ ਅਸੀਂ ਜਾਂ ਤਾਂ ਇਕੱਲਾ ਸਾਡੇ ਤੇ ਹੀ ਇਹ ਲਾਗੂ ਕਿਉਂ ਹੁੰਦਾ? ਹੁਣ ਮਹਿਕਮੇ 'ਚ ਹੋਰ ਵੀ ਕੰਮ ਕਰਦੇ ਆ, ਕਲਰਕ ਕੰਮ ਕਰਦੇ ਆ, ਜੇਈ ਆ, ਐਸਡੀਓ ਆ, ਇਕੱਲਾ ਸਾਡਾ ਨਹੀਂ, ਹੋਰ ਮਹਿਕਮਾ ਬਿਜਲੀ ਬੋਰਡ ਲਾ ਲਓ, ਟੀਚਰ ਲਾ ਲਓ, ਡਾਕਟਰ ਲਾ ਲਓ, ਹੋਰ ਕੋਈ ਪੰਜਾਬ ਦੇ ਮਹਿਕਮੇ ਲਾ ਲਓ, ਉਹਨਾਂ ਦੀ ਭਰਤੀ ਵੇਲੇ ਜੋ ਬੇਸਿਕ ਯੋਗਤਾ ਹੁੰਦੀ ਸੀ, ਉਸ ਨੂੰ ਹੀ ਮੁੱਖ ਰੱਖ ਕੇ ਉਹਨਾਂ ਨੂੰ 5 ਸਾਲ, 7 ਸਾਲ ਬਾਅਦ 'ਚ ਅਗਲਾ ਪੇ ਗ੍ਰੇਡ ਦੇ ਦਿੱਤਾ ਜਾਂਦਾ ਸੀ, ਅਗਲੀ ਪ੍ਰਮੋਸ਼ਨ ਦੇ ਦਿੱਤੀ ਜਾਂਦੀ ਸੀਗੀ। ਕੋਈ ਟੈਸਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਿਉਂਕਿ ਜਦੋਂ ਬੰਦਾ ਬੇਸਿਕ ਜਿਸ ਪੋਸਟ ਤੇ ਭਰਤੀ ਹੁੰਦਾ, ਉਹਦੀ ਉਸ ਟਾਈਮ ਉਹੀ ਕੁਆਲੀਫਿਕੇਸ਼ਨ ਹੁੰਦੀ ਹੈ। ਤੇ ਬੜੀ ਮੰਦਭਾਗੀ ਗੱਲ ਆ ਕਿ ਜਿਹੜਾ ਇਹ ਟੈਸਟ ਰੱਖਿਆ ਜਾਵੇ। ਅਸੀਂ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ, ਮੁੱਖ ਮੰਤਰੀ ਸਾਹਿਬ ਨੂੰ, ਕਿ ਜਿਹੜੇ ਸਾਡੇ ਦਰਜਾ 3 ਤੇ ਦਰਜਾ 4 ਦੇ ਜਿਹੜੇ ਪ੍ਰਮੋਸ਼ਨ ਲਈ ਟੈਸਟ ਆ ਨਾ, ਇਹ ਟੈਸਟ ਨੂੰ ਬਿਲਕੁਲ ਖਤਮ ਕਰਕੇ ਸੀਨੀਅਰਤਾ ਦੇ ਆਧਾਰ ਤੇ 5 ਸਾਲ, 7 ਸਾਲ ਦੀ ਸ਼ਰਤ ਰੱਖੋ। ਜਿੱਦਾਂ ਕਲਰਕ ਆ ਇੱਕ ਭਰਤੀ ਹੁੰਦਾ, 5 ਸਾਲ ਬਾਅਦ ਜੂਨੀਅਰ ਸਹਾਇਕ, ਫਿਰ ਸੀਨੀਅਰ ਸਹਾਇਕ, ਫਿਰ ਸੁਪਰਡੈਂਟ। ਐਦਾਂ ਹੀ ਇੱਕ ਐਸਡੀਓ ਭਰਤੀ ਹੁੰਦਾ, ਉਹ ਲਾਸਟ ਤੱਕ ਮੁੱਖ ਇੰਜੀਨੀਅਰ ਤੱਕ, ਐਸਡੀਓ ਪਹਿਲੋਂ ਐਕਸੀਅਨ ਬਣਦਾ, ਐਸਈ ਬਣਦਾ, ਮੁੱਖ ਇੰਜੀਨੀਅਰ ਬਣਦਾ, ਆਪਣੀ ਸੇਵਾ ਦੌਰਾਨ ਕਿੰਨੀਆਂ ਕਿੰਨੀਆਂ ਪ੍ਰਮੋਸ਼ਨਾਂ ਲੈਂਦੇ ਆ।
ਤੇ ਸਾਡੇ ਨਾਲ ਵਿਤਕਰਾ ਕਿਉਂ? ਸਾਡੇ ਫੀਲਡ ਕਾਮਿਆਂ ਨਾਲ ਵਿਤਕਰਾ ਕਿਉਂ? ਹੁਣ ਸਾਡੇ ਹੀ ਮਹਿਕਮੇ ਦੇ ਵਿੱਚ ਜਿਹੜੇ ਦਰਜਾ 3 ਆ, ਜਿਨ੍ਹਾਂ ਨੇ ਡਿਪਲੋਮੇ ਪਾਸ ਕੀਤੇ, ਉਹ ਅੱਜ ਵਿਚਾਰੇ ਡਿਗਰੀਆਂ ਕੰਧਾਂ ਦੇ ਉੱਤੇ ਟੰਗ ਕੇ ਬੈਠੇ ਆ, ਆਪਣੇ ਡਿਪਲੋਮੇ ਕੰਧਾਂ ਤੇ ਟੰਗ ਕੇ ਬੈਠੇ ਆ। ਉਹਨਾਂ ਨੂੰ ਉਸ ਚੀਜ਼ ਦਾ ਬੈਨੀਫਿਟ ਹੀ ਨਹੀਂ ਮਿਲ ਰਿਹਾ, ਜਦ ਕਿ ਉਹ ਡਿਪਲੋਮੇ ਲੀਗਲ ਆ, ਪਰਮਿਸ਼ਨਾਂ ਲਈਆਂ ਹੋਈਆਂ, ਛੁੱਟੀਆਂ ਲੈ ਕੇ ਪੇਪਰ ਦਿੱਤੇ ਆ, ਸਾਰਾ ਕੁਝ ਉਹਨਾਂ ਦਾ ਲੀਗਲ ਆ, ਫਿਰ ਵੀ ਜਿਹੜੇ ਆਈਪੀਐਸ ਵਿੱਚ ਕੋਈ ਨਾ ਕੋਈ ਘੁੰਡੀ ਪਾ ਕੇ ਰੱਖੀ ਹੋਈ ਆ। ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਇੱਕ ਹੋਰ ਮੰਗ ਰਹਿ ਗਈ ਜਿਹੜੀ ਕਿ ਸਭ ਤੋਂ, ਦੇਖੋ, ਉਹ ਵੀ ਮੰਗ ਹੈਰਾਨ ਰਹਿ ਜਾਣਗੇ ਪੰਜਾਬ ਦੇ ਲੋਕ ਵੀ ਸੁਣ ਕੇ ਕਿ ਇਹਨਾਂ ਨੂੰ ਕੋਈ ਵੀ ਛੁੱਟੀ ਨਹੀਂ ਦਿੱਤੀ ਜਾਂਦੀ। ਜਿਹੜੇ ਰੈਗੂਲਰ ਮੁਲਾਜ਼ਮ ਆ ਜਾਂ ਇਨਲਿਸਟਮੈਂਟ ਤੇ ਕੰਮ ਕਰਦੇ ਜਾਂ ਮਸਟਰੋਲ ਵਾਲੇ ਆ, ਇਹਨਾਂ ਨੂੰ ਕੋਈ ਵੀ ਹਫ਼ਤਾਵਾਰੀ ਛੁੱਟੀ ਨਹੀਂ ਦਿੱਤੀ ਜਾਂਦੀ। ਕੋਈ ਦੀਵਾਲੀ ਹੋਵੇ, ਦੁਸਹਿਰਾ ਹੋਵੇ, ਲੋਹੜੀ ਹੋਵੇ, ਹੋਲੀ ਹੋਵੇ, ਕੋਈ ਵੀ ਤਿਉਹਾਰ ਹੋਵੇ ਜਿਹਦੇ ਵਿੱਚ ਹਰੇਕ ਮੁਲਾਜ਼ਮ ਨੂੰ ਛੁੱਟੀ ਦਿੱਤੀ ਜਾਂਦੀ, ਤਾਂ ਹਫ਼ਤੇ ਦੇ ਵਿੱਚ ਇੱਕ ਛੁੱਟੀ, ਸਾਡਾ ਲੇਬਰ ਐਕਟ ਵੀ ਕਹਿੰਦਾ ਕਿ ਹਫ਼ਤੇ 'ਚ ਇੱਕ ਛੁੱਟੀ ਦਿੱਤੀ ਜਾਵੇ। ਪਰ ਸਾਡੇ ਨਹੀਂ, ਉਹ ਛੁੱਟੀ ਸਾਡੇ ਕਿਸੇ ਮੁਲਾਜ਼ਮ ਨੂੰ, ਫੀਲਡ ਦੇ ਵਿੱਚ ਜਿਹੜੇ ਕੰਮ ਕਰਦੇ ਉਹਨਾਂ ਨੂੰ ਛੁੱਟੀ ਕੋਈ ਵੀ ਨਹੀਂ ਛੁੱਟੀ। 24-24 ਘੰਟੇ ਡਿਊਟੀ ਦੇ ਕੇ ਆਪਣੀ ਉਹ ਸੇਵਾ ਨਿਭਾਉਂਦੇ ਆ। ਦੇਖੋ, ਮਤਲਬ ਕਿੱਡਾ ਧੱਕਾ ਹੋ ਰਿਹਾ ਫੀਲਡ ਦੇ ਮੁਲਾਜ਼ਮਾਂ ਨਾਲ। ਮੈਂ ਫੇਰ ਇਹ ਗੱਲ ਕਹਿਣਾ, ਸਾਡੇ ਫੀਲਡ ਦੇ ਮੁਲਾਜ਼ਮ, ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਸ਼ੇਅਰ ਵੀਡੀਓ ਇੰਨੀ ਜ਼ਿਆਦਾ ਕਰੋ ਕਿ ਕਿਤੇ ਨਾ ਕਿਤੇ ਘੁੰਮ ਘੁਮਾ ਕੇ ਕਿਤੇ ਨਾ ਕਿਤੇ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚੇ, ਤਾਂ ਜੋ ਸਾਡੀਆਂ ਮੰਗਾਂ ਦਾ ਕੋਈ ਨਾ ਕੋਈ ਹੱਲ ਹੋ ਸਕੇ। ਨਹੀਂ ਤਾਂ ਅਸੀਂ ਸਾਰੀ ਜ਼ਿੰਦਗੀ ਐਚਓਡੀ, ਡਿਪਟੀ ਡਾਇਰੈਕਟਰ, ਮੰਤਰੀ, ਇਹਨਾਂ ਤੱਕ ਮੀਟਿੰਗਾਂ ਤੱਕ ਹੀ ਸੀਮਤ ਰਹਿ ਜਾਣਾ ਤੇ ਪੱਲੇ ਸਾਡੇ ਕੱਖ ਨਹੀਂ ਪੈਣਾ। ਤੇ ਜਾਂ ਇਹਦਾ ਹੱਲ ਆ ਕਿ ਸਾਰੀਆਂ ਹੀ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆ ਜਾਣ, ਪਰ ਇਹ ਮੈਨੂੰ ਨਹੀਂ ਲੱਗਦਾ ਕਿ ਇਹ ਹੋਣਾ ਕੋਈ ਮਤਲਬ ਹੋ ਸਕਦਾ ਜਾਂ ਨਹੀਂ, ਕਿਉਂਕਿ ਅਲੱਗ-ਅਲੱਗ ਵਿਚਾਰਧਾਰਾਵਾਂ ਸਾਰੀਆਂ ਜਥੇਬੰਦੀ ਦੀਆਂ। ਮੈਂ ਕਿਸੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਆਪਾਂ ਇੰਨਾ ਤਾਂ ਕਰ ਸਕਦੇ ਹਾਂ। ਮੈਂ ਵੀ ਕਿਸੇ ਜਥੇਬੰਦੀ ਦਾ ਇਹਦੇ ਵਿੱਚ ਕੋਈ ਲੈਬਲ ਨਹੀਂ ਲਾਇਆ, ਕੋਈ ਜਥੇਬੰਦੀ ਦਾ ਨਹੀਂ, ਮੈਂ ਸਿਰਫ ਇੱਕ ਮੁਲਾਜ਼ਮ ਦੇ ਤੌਰ ਤੇ ਬੇਨਤੀ ਕਰਦਾ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੀਆਂ ਸਾਡੀਆਂ ਭਖਦੀਆਂ ਮੰਗਾਂ ਆ, ਇਹ ਸਰਕਾਰ ਤੱਕ ਪਹੁੰਚ ਸਕਣ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚ ਸਕਣ ਅਤੇ ਉਹ ਆਪਣੇ ਅਧਿਕਾਰੀਆਂ ਨੂੰ ਬਾਜ ਮਾਰ ਕੇ ਪੁੱਛ ਕੇ ਕਹੇ ਕਿ ਦੱਸੋ ਇਹਨਾਂ ਮੁਲਾਜ਼ਮਾਂ ਨਾਲ ਇੰਨਾ ਧੱਕਾ ਕਿਉਂ ਹੋ ਰਿਹਾ।